Chardikla Punjab News ਤੇ ਆਪ ਸਭ ਦਾ ਸਵਾਗਤ ਹੈ। ਕਾਦੀਆਂ ਤੋਂ ਧਾਰੀਵਾਲ ਤੱਕ ਬਣਨ ਜਾ ਰਹੀ ਸੜਕ ਦਾ ਅੱਜ ਬਟਾਲਾ ਵਿਧਾਇਕ ਅਮਨ ਸ਼ੇਰ ਸਿੰਘ ਸ਼ਹਿਰੀ ਕਲਸੀ ਵੱਲੋਂ ਰੱਖਿਆ ਗਿਆ ਨੀਂਹ ਪੱਥਰ। ਪੰਜੀ ਸਾਲ ਪੁਰਾਣੀ ਮੰਗ ਪੂਰੀ ਹੋਣ ਤੇ ਪਿੰਡ ਵਾਸੀਆਂ ਅਤੇ ਆਮ ਲੋਕਾਂ ਨੇ ਸ਼ਹਿਰੀ ਕਲਸੀ ਦਾ ਕੀਤਾ ਧੰਨਵਾਦ। ਗੱਲਬਾਤ ਕਰਦਿਆਂ ਵਿਧਾਇਕ ਸ਼ੈਰੀ ਕਲਸੀ ਨੇ ਕਿਹਾ ਕਿ ਇਹ ਸੜਕ ਤਕਰੀਬਨ ਪੰਜ ਛੇ ਪਿੰਡ ਕਵਰ ਕਰੇਗੀ ਅਤੇ ਇਹ ਸੜਕ ਅੱਠ ਕਰੋੜ ਪਚੱਤਰ ਲੱਖ ਦੀ ਲਾਗਤ ਨਾਲ ਤਿਆਰ ਕੀਤੀ ਜਾਵੇਗੀ। ਇਹ ਸੜਕ ਕਾਦੀਆਂ ਤੋਂ ਰਜਾਦਾ ਡੇਰੀਵਾਲ ਦਰੋਗਾ ਤੱਕ ਬਾਰਾਂ ਤੋਂ ਅਠਾਰਾਂ ਫੁੱਟ ਖੁੱਲ੍ਹੀ ਕੀਤੀ ਜਾਵੇਗੀ। ਉਹਨਾਂ ਕਿਹਾ ਕਿ ਪਿੰਡਾਂ ਦੇ ਜੋ ਵੀ ਛੱਪੜਾਂ ਦੀ ਨਿਕਾਸੀ ਦਾ ਕੰਮ, ਗਲੀਆਂ ਨਾਲੀਆਂ ਦਾ ਕੰਮ, ਗਰਾਊਂਡਾਂ ਦਾ ਕੰਮ ਵੀ ਜਲਦ ਤੋਂ ਜਲਦ ਕੀਤਾ ਜਾਵੇਗਾ। ਕਾਦੀਆਂ ਤੋਂ ਕੁਲਵਿੰਦਰ ਸਿੰਘ ਭਾਟੀਆ ਦੀ ਰਿਪੋਰਟ।
ਬੜੀ ਖੁਸ਼ੀ ਦੀ ਗੱਲ ਹੈ ਜੀ ਅੱਜ, ਕਿਉਂਕਿ ਮੈਂ ਜਦੋਂ ਵੀ ਅਕਸਰ ਪਿੰਡਾਂ 'ਚ ਆਉਂਦਾ ਸੀ, ਹਰ ਪਿੰਡ ਦੀਆਂ ਸੜਕਾਂ ਟੁੱਟੀਆਂ ਹੋਈਆਂ ਸੀ ਤੇ ਔਰ ਇਹਨਾਂ ਦੀ ਡਿਮਾਂਡ ਹੁੰਦੀ ਸੀ ਵੀ ਸਾਡੇ ਪਿੰਡ ਦੀ ਸੜਕ ਜਿਹੜੀ ਆ ਉਹ ਵਧੀਆ ਬਣ ਜਾਵੇ। ਅੱਜ ਉਹ ਦਿਨ ਆ ਗਿਆ ਤੇ ਮੈਂ ਪਿੰਡ ਵਾਸੀਆਂ ਨੂੰ ਵਧਾਈ ਦੇਣ ਆਇਆ ਵੀ ਤਗੜੇ ਹੋਵੋ, ਤੁਹਾਡੀ ਸੜਕ ਬਣ ਲੱਗੀ।
ਕਿੰਨੀ ਲਾਗਤ ਨੂੰ ਸਰ ਹੋਇਆ?
ਵੱਡੇ ਭਾਜੀ, ਇਹ ਸੜਕ ਜਿਹੜੀ ਆ ਇਹ ਤਕਰੀਬਨ ਇਹ ਜਿਹੜੇ ਪੰਜ ਛੇ ਪਿੰਡ ਕਵਰ ਕਰੂਗੀ ਜੀ, ਕਾਦੀਆਂ ਤੋਂ ਲੈ ਕੇ ਸਾਰੇ ਇਕੱਲੇ ਇਕੱਲੇ ਪਿੰਡ ਨੂੰ ਕਵਰ ਕਰਦੀ ਜਾਊਗੀ, ਕਿਉਂਕਿ ਇਹ ਸੜਕ ਉਧਰੋਂ ਹੀ ਆਪਾਂ ਮੂਵਮੈਂਟ ਲੈ ਕੇ ਗਏ ਆ ਵੀ ਜਿੱਧਰ ਜਿੱਧਰ ਸਾਨੂੰ ਡਿਮਾਂਡ ਸੀ ਇਹ ਸੜਕ ਦੀ। ਠੀਕ ਠੀਕ ਹੈ ਜੀ, ਅੱਠ ਕਰੋੜ ਦੇ ਕਰੀਬ ਇਹਦੀ ਲਾਗਤ ਹੈ ਜੀ।
ਲਾਗਤ ਕਿੰਨੀ ਨਾ ਹੋਇਆ? ਉਹ ਸਰ, ਪਿੰਡਾਂ ਵਿੱਚ ਕਈ ਚੀਜ਼ਾਂ ਦੇ ਛੱਪੜ ਹੈਗੇ ਨੇ, ਵਿਕਾਸ ਨਹੀਂ ਹੋਇਆ, ਉਹ ਕਿੰਨੇ ਚਿਰ ਚ ਹੋ ਜਾਏਗਾ?
ਬਸ ਭਾਜੀ, ਆਹ ਵੇਖੋ ਤਿਆਰੀ ਆ, ਆਹ ਬਾਕੀ ਪਿੰਡਾਂ ਦੇ ਵਿੱਚ ਵੇਖੋ, ਸਕੂਲਾਂ ਦੇ ਵਿੱਚ ਵੇਖੋ, ਦਿਨੋਂ ਦਿਨ ਜਿਹੜਾ ਕੰਮ ਚੱਲ ਰਿਹਾ ਜੀ। ਠੀਕ ਹੈ।
ਸਰ, ਇੱਕ
ਦੇਖ, ਬੜੀ ਹੈਰਾਨੀ ਦੀ ਗੱਲ ਇਹ ਆ ਵੀ ਉਹਦੇ ਵਿੱਚ ਨਵੇਂ ਵਿਆਹੇ ਜੋੜੇ, ਬੱਚੇ, ਬਜ਼ੁਰਗ ਸਾਰੇ ਆਪਣੇ ਪਰਿਵਾਰਾਂ ਦੇ ਨਾਲ ਘੁੰਮਣ ਫਿਰਨ ਗਏ ਨੇ ਔਰ ਉਸ ਪਹਿਲਗਾਮ ਦੀ ਜਿਹੜੀ ਧਰਤੀ ਆ ਉੱਥੇ ਦਰਿੰਦਿਆਂ ਨੇ, ਮੈਂ ਕਹਿ ਸਕਦਾ ਵੀ ਇਹ ਦਰਿੰਦਗੀ ਕੀਤੀ ਹੈ ਜਿਹੜੀ, ਪਰ ਇਹਦੇ ਵਾਸਤੇ ਸਖਤ ਤੋਂ ਸਖਤ ਸਜ਼ਾ ਜਿਹੜੀ ਮਿਲਣੀ ਚਾਹੀਦੀ ਹੈ। ਇਹਦੇ ਵਿੱਚ ਸਾਰਾ ਸੋਖ ਹੈ, ਠੀਕ ਹੈ ਜੀ, ਸਾਰਾ ਦੇਸ਼ ਸੋਖ ਦੇ ਵਿੱਚ ਹੈ। ਠੀਕ।
ਉਹ ਭਾਰਤ ਸਰਕਾਰ ਨੇ ਜਿਹੜਾ ਬਾਰਡਰ ਬੰਦ ਕਰ ਦਿੱਤਾ, ਇਹਦੇ ਬਾਰੇ ਕੀ ਕਹਿਣਾ?
ਦੇਖੋ ਜੀ, ਇਹਦੇ ਵਿੱਚ ਤੇ ਜੋ ਭਾਰਤ ਸਰਕਾਰ ਦੀ ਸੋਚ ਹੈ, ਪਰ ਅਸੀਂ ਤੇ ਸ਼ੁਰੂ ਤੋਂ ਕਹਿੰਦੇ ਆਏ ਵੀ ਬਾਰਡਰ ਦੀ ਸੁਰੱਖਿਆ ਵਧਾਉਣੀ ਚਾਹੀਦੀ ਹੈ। ਪੰਜਾਬ ਹੋ ਗਿਆ, ਜੰਮੂ ਕਸ਼ਮੀਰ ਹੋ ਗਿਆ, ਪਠਾਨਕੋਟ, ਸਾਰਾ ਏਰੀਆ ਜਿਹੜਾ ਇਹ ਬਾਰਡਰ ਦੇ ਨਾਲ ਆ, ਠੀਕ ਹੈ। ਇਹਨੂੰ ਬਾਰਡਰ ਏਰੀਆ ਨੂੰ ਵਧੀਆ ਇਹਦੇ ਮੈਂ ਕਹਿ ਸਕਦਾ ਵੀ ਇਹਨੂੰ ਮੈਨੇਜ ਕਰਨਾ ਚਾਹੀਦਾ ਵਾ, ਇਹਦੀ ਸੁਰੱਖਿਆ ਪ੍ਰਤੀ ਕੋਈ ਲਾਪਰਵਾਹੀ ਨਹੀਂ ਵਰਤਣੀ ਚਾਹੀਦੀ।
ਹਾਂਜੀ, ਮੈਂ doctor Jagdish Singh, block incharge ਹਲਕਾ ਬਟਾਲਾ, ਸਰਪੰਚ ਪਿੰਡ ਰਜਾਦਾ। ਸਾਡੇ ਐਮਐਲਏ ਸਾਹਿਬ ਅਮਨ ਸ਼ੇਰ ਸ਼ੇਰ ਸਿੰਘ ਸ਼ੈਰੀ ਕਲਸੀ ਜੀ ਅੱਜ ਆਏ ਸੀ ਸਾਡੇ ਸੜਕ ਦਾ ਕਾਦੀਆਂ ਤੋਂ ਤਤਲੇ ਘਵਾੜ ਡੇਰੀਵਾਲ ਔਰ ਅ, ਜਫਰਵਾਲ ਖੁੰਡਾ ਤੱਕ ਉਦਘਾਟਨ ਕਰਕੇ ਗਏ ਆ। ਚਲੋ, ਸਾਡੀ ਬੜੇ ਚਿਰਾਂ ਦੀ ਡਿਮਾਂਡ ਸੀ, ਸਾਡੇ ਘੱਟੋ ਘੱਟ ਪੈਂਤੀ ਸਾਲ ਹੋ ਗਏ ਆ ਸਾਡੇ ਡਿਮਾਂਡ ਵੀ ਸੜਕ ਸਾਡੀ ਜਿਹਨੂੰ ਕਦੇ ਕੋਈ ਐਕਸੀਡੈਂਟ ਹੋ ਜਾਂਦਾ, ਕਦੇ ਟਰਾਲੀ ਉਲਟੀ ਹੁੰਦੀ ਆ, ਕਿਉਂਕਿ ਸੜਕ ਜਿਹੜੀ ਉੱਚੀ ਹੋਈ ਆ, ਉਹ ਅਠਾਰਾਂ ਫੁੱਟ ਕਰਕੇ ਗਏ ਆ। ਅਸੀਂ ਉਹਨਾਂ ਦਾ ਬਹੁਤ ਬਹੁਤ ਸ਼ੁਕਰਗੁਜ਼ਾਰ ਕਰਦੇ ਹਾਂ, ਐਮਐਲਏ ਸਾਹਿਬ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਇੰਨੀ ਪੁਰਾਣੀ ਤਗੜੀ ਡਿਮਾਂਡ ਜਿਹੜੀ ਸਾਡੀ ਪੂਰੀ ਕੀਤੀ ਆ। ਅਸੀਂ ਸਾਰਾ ਨਗਰ ਇਲਾਕਾ ਨਿਵਾਸੀ ਉਹਨਾਂ ਦਾ ਤਹਿ ਦਿਲ ਤੋਂ ਐਮਐਲਏ ਸਾਹਿਬ ਦਾ, ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਦਾ ਧੰਨਵਾਦ ਕਰਦੇ ਹਾਂ।
ਔਰ ਗਰਾਊਂਡ ਵੱਲੋਂ ਕੀ ਕਹਿਣਾ ਕਿਹਾ ਗਿਆ?
ਸਾਡੇ ਗਰਾਊਂਡ ਹੀ ਜੀ ਬੜੇ ਚਿਰਾਂ ਦੀ ਅ, ਅ, ਰੁਕੀ ਹੋਈ ਆ, ਕਿਉਂਕਿ ਸਾਡੇ ਬੱਚਿਆਂ ਨੂੰ ਖੇਡਣ ਵਾਸਤੇ ਸਾਡਾ ਸੰਗਤ ਦਾ ਮੇਲਾ ਲੰਘਦਾ ਇੱਥੋਂ ਤੇ ਸਾਡੇ ਟੂਰਨਾਮੈਂਟ ਕਬੱਡੀ ਹੁੰਦੀ ਆ ਔਰ ਤਰ੍ਹਾਂ ਵਧੀਆ ਵਧੀਆ ਟੀਮਾਂ ਜੋ ਸਾਡੇ ਤੇ ਖੇਡ ਕੇ ਜਾਂਦੀਆਂ। ਸੋ ਕਹਿੰਦੇ ਕੋਈ ਦੋ ਚਾਰ ਮਹੀਨੇ ਦੇ ਅੰਦਰ ਅੰਦਰ ਹੀ ਸਾਡਾ ਵਧੀਆ ਤਰੀਕੇ ਦੇ ਨਾਲ ਗਰਾਊਂਡ ਔਰ ਸਟੇਡੀਅਮ ਬਣਾ ਬਣਾਇਆ ਜਾਏਗਾ। ਮੌਕਿਆਂ ਤੇ ਸਾਡੇ ਬੀਡੀਓ ਸਾਹਿਬ ਨੂੰ ਬੁਲਾ ਕੇ ਉਹਨਾਂ ਨੇ ਤੁਰੰਤ ਕਾਰਵਾਈ ਕਰਨ ਵਾਸਤੇ ਹਦਾਇਤਾਂ ਦਿੱਤੀਆਂ ਵਾ। ਸੋ ਅਸੀਂ ਸ਼ੁਕਰਗੁਜ਼ਾਰ ਹਾਂ ਉਹਨਾਂ ਦਾ, ਆਉਣ ਵਾਲਾ ਟਾਈਮ ਵਾਸਤੇ ਵਧੀਆ ਹੋਏਗਾ। ਧੰਨਵਾਦ ਕਰਦੇ ਹਾਂ, ਧੰਨਵਾਦ ਸਾਡੇ ਤੁਹਾਡਾ ਕਰਦੇ ਹਾਂ ਜੋ ਸਾਡੇ ਪਿੰਡ ਨਗਰ ਵਾਸੀ ਭਾਟੀ ਸਾਹਿਬ ਪਹੁੰਚੇ ਨੇ। ਸ਼ੁਕਰਗੁਜ਼ਾਰ ਅਸੀਂ, ਬਹੁਤ ਬਹੁਤ ਧੰਨਵਾਦ ਆ। ਸਾਡੀ ਸੰਗਤ ਸਾਰੀ ਦਾ, ਸਮੂਹ ਰਗਾ- ਇਲਾਕਾ ਨਿਵਾਸੀ ਔਰ ਜਾਦੇ ਵਾਲੀ ਸੰਗਤ ਦਾ ਧੰਨਵਾਦ।